ਲਓ ਜੀ, ਕੰਮ ਕਰਨ ਆਏ ਸੀ ਅੱਜ ਆਪਾਂ ਸਾਧੂ ਸਿੰਘ ਸਰਪੰਚ ਅੰਕਲ ਉਹਨਾਂ ਦੇ ਘਰੇ, ਤੇ ਉਹਨਾਂ ਦੀ ਇੱਕ ਪੁਰਾਣੀ ਫੋਟੋ ਜਦੋਂ ਉਹਨਾਂ ਨੇ ਸਰਪੰਚੀ 'ਚ ਜਿੱਤੇ ਸੀਗੇ ਤੇ ਮਹੰਤ ਚਿਮਟੇ ਵਾਲਿਆਂ ਦੇ ਮੰਦਿਰ ਜਾ ਕੇ ਆ ਫੋਟੋ ਖਿੱਚੀ ਹੋਈ ਆ, ਤੇ ਦਿਲ ਕੀਤਾ ਇਹਦੀ ਫੋਟੋ ਦੀ ਵੀਡੀਓ ਬਣਾ ਕੇ। ਬਹੁਤ ਸਾਰੇ ਜੀ ਇੱਦਾਂ ਦੇ ਜਿਹੜੇ ਦੁਨੀਆ ਤੋਂ ਚਲੇ ਗਏ ਆ, ਤੇ ਇਹ ਦੇਖੋ ਪੁਰਾਣੀ ਯਾਦ ਆ। ਤੇ ਇਹਨਾਂ ਦੇ ਅੱਜ ਇਹ ਬਜ਼ੁਰਗ ਹੋ ਚੁੱਕੇ, ਬਹੁਤ ਸਾਰੇ ਇਹਨਾਂ ਵਿੱਚ ਇੱਦਾਂ ਦੇ ਵੀਰ ਆ, ਤੇ ਉਹਨਾਂ ਦੀ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਤਾਂ ਗੱਬੇ ਮਾਂਝੀ ਖੜੇ, ਦੇਖੋ ਬੜੀ ਛੋਟੀ ਉਮਰ ਦੇ ਆ, ਜਦੋਂ ਮਾਂਝੀ ਅੱਜ ਤੋਂ ਕਿੰਨੇ ਸਾਲ ਪਹਿਲਾਂ ਆਏ ਸੀਗੇ। ਤੇ ਜਿਹਨੂੰ ਸੰਨ ਯਾਦ ਹੋਵੇ ਬਾਈ, ਸੰਨ ਜ਼ਰੂਰ ਲਿਖਿਓ ਕਿ ਜਦੋਂ ਸਾਧੂ ਅੰਕਲ ਜੀ ਸਰਪੰਚ ਬਣੇ ਸੀ ਕਿਹੜਾ ਸੰਨ ਸੀ, ਡੇਟ, ਸਾਰਾ ਕੁਛ। ਤੇ ਇੱਧਰ ਸ਼ੁਰੂ ਕਰੀਏ। ਆ ਵੈਲਡਿੰਗ ਵਾਲੇ ਅੰਕਲ ਜੀ ਆ, ਕੋਹਲੀ ਸਾਹਮਣੇ ਵੈਲਡਿੰਗ ਦੀ ਦੁਕਾਨ ਹੁੰਦੀ ਸੀ ਇਹਨਾਂ ਦੀ। ਤੇ ਭਜਨ ਉਹਦੇ ਫਾਦਰ ਸਾਹਿਬ ਆਪਣੇ, ਇਹ ਵੀ ਆਏ ਸੀ ਬਾਹਰੋਂ, ਮਿਲ ਕੇ ਗਏ ਆ ਹੁਣੀ। ਤੇ ਆਂਟੀ ਜੋਗਿੰਦਰ ਕੌਰ, ਤੇ ਨਾਲ ਜੀ ਮਿੰਦੋ ਮਾਸੀ ਆ ਗਈ। ਉਸ ਤੋਂ ਬਾਅਦ ਆ ਪਿੱਛੇ ਜਿਹੜਾ ਬੰਦਾ ਖੜਾ, ਇਹ ਖੇੜੇ ਤੋਂ ਆਪਣਾ ਜਿੰਦਰ ਸੋਮੋ ਵਾਲਾ, ਪੰਮੀ ਹੁਣਾਂ ਹਨਾ, ਪੰਮੀ ਹੁਣਾਂ ਨਾਲ ਹਨਾ, ਉਹਨਾਂ ਚੋਂ ਹੀ ਆ ਨਾ ਇਹ। ਜਿੰਦਰ ਬਾਈ ਆ ਗਿਆ। ਇਹ ਆਪਣੇ ਬਾਈ ਜੀ ਹੈਗੇ ਬਾਜ਼ਾਰ ਚੋਂ, ਕੋਹਲੀਆਂ ਦੇ ਪਰਿਵਾਰ ਚੋਂ ਹਨਾ। ਤੇ ਇਹ ਆਪਣੇ ਬਿੱਲੂ ਅੰਕਲ ਜੀ ਆ ਗਏ, ਜਿੰਮੀ ਦੇ ਫਾਦਰ ਸਾਹਿਬ। ਤੇ ਆਹ ਅੰਕਲ ਜੀ ਦੀ ਪਛਾਣ ਨਹੀਂ ਹੋਈ ਸਾਨੂੰ। ਤੇ ਇੱਕ ਆਹ ਜਿਹੜੇ ਭਾਈ ਸਾਹਿਬ ਪਿੱਛੇ ਖੜੇ ਆ, ਜੇ ਕਿਸੇ ਨੂੰ ਪਤਾ ਹੋਵੇ ਜ਼ਰੂਰ ਨਾਂ ਲਿਖਿਓ। ਤੇ ਆਹ ਉਸ ਤੋਂ ਬਾਅਦ ਆ ਗਏ ਠੇਕੇਦਾਰ, ਇਹ ਸਰਵਣ ਸਿੰਘ ਇਹਦਾ ਨਾਮ ਹੈ ਨਾ ਠੇਕੇਦਾਰ ਸਾਹਿਬ ਦਾ?
ਹਾਂਜੀ ਹਾਂਜੀ ਹਾਂਜੀ, ਜਿਨ੍ਹਾਂ ਨੇ ਘੰਟਾ ਘਰ ਬਣਾਇਆ ਅੱਡੇ 'ਚ।
ਠੀਕ ਹੈ ਜੀ। ਹਾਂ, ਜਿਨ੍ਹਾਂ ਨੇ ਕਲੌਕ ਟਾਵਰ ਬਣਾਇਆ ਜੀ, ਘੰਟਾ ਘਰ ਜਿਹਨੂੰ ਕਹਿੰਦੇ ਆਪਾਂ। ਉਸ ਤੋਂ ਬਾਅਦ ਪਿੱਛੇ ਇੱਕ ਸ਼ਖਸ ਖੜਾ ਜੀ, ਆਹ ਬਜ਼ੁਰਗ ਬੰਦੇ, ਸਾਨੂੰ ਲੱਗਦਾ ਕਿ ਜਿਹੜਾ ਆਪਣਾ ਜਿੰਮੀ ਹੁੰਦਾ ਸੀਗਾ ਨਈਅਰ, ਉਹਦੇ ਸ਼ਾਇਦ ਦਾਦਾ ਜੀ ਹੋਣ ਇਹ। ਤੇ ਜੇ ਕਿਸੇ ਨੂੰ ਪਤਾ ਹੋਵੇ ਕੌਣ ਹੈ ਅੰਕਲ, ਜ਼ਰੂਰ ਨਾਮ ਦੱਸਿਓ। ਉਸ ਤੋਂ ਬਾਅਦ ਆਪਣੇ ਪੂਜਨੀਕ ਮਹੰਤ ਪੁਰਸ਼ੋਤਮ ਗਿਰੀ ਜੀ ਚਿਮਟੇ ਵਾਲੇ ਆ ਗਏ ਜੀ। ਅਜੀਤ ਟਿੰਬਰ ਸਟੋਰ ਤੋਂ ਅੰਕਲ ਅਜੀਤ ਸਿੰਘ ਜੀ ਆ ਗਏ। ਪਿੱਛੇ ਆ ਛੋਟਾ ਜਿਹਾ ਜਿਹੜੀ ਫੇਸ ਦੀਦਾ ਪਿਆ ਆ, ਇਹ ਆਪਣਾ ਸੁਨਿਆਰਾ ਜਸ਼ ਭਾਜੀ ਆ ਗਿਆ ਜੀ, ਸੁਨਿਆਰਾ ਸਾਹਿਬ। ਉਸ ਤੋਂ ਬਾਅਦ ਸਾਡੇ ਸਾਧੂ ਸਿੰਘ ਸਰਪੰਚ ਅੰਕਲ ਜੀ, ਤੇ ਉਹਨਾਂ ਦੇ ਨਾਲ ਹੀ ਬਿਲਕੁਲ ਪਿੱਛੇ ਖੜਾ ਜੀ ਪੰਮਾ ਸਿਲੰਡਰਾਂ ਵਾਲਾ ਸਾਡਾ ਵੀਰ ਆ, ਦੇਖੋ ਪਛਾਣ ਹੋ ਰਿਹਾ ਬਿਲਕੁਲ। ਤੇ ਨਾਲ ਬਿੱਲਾ ਅੰਕਲ ਬਗੀਚੀ ਮੁਹੱਲੇ ਤੋਂ। ਉਸ ਤੋਂ ਬਾਅਦ ਇਹ ਦੋ ਜਣੇ ਕੋਹਲੀ ਪਰਿਵਾਰ ਚੋਂ ਜ਼ਰੂਰ ਬਾਜ਼ਾਰ ਚੋਂ ਹੋਣੇ ਆ, ਜਿਹਨਾਂ ਸਾਨੂੰ ਨਹੀਂ ਪਤਾ, ਨਾਮ ਨਹੀਂ ਪਤਾ ਹੈਗੇ। ਉਸ ਤੋਂ ਬਾਅਦ ਇਹਨਾਂ ਦੇ ਪਿੱਛੇ ਬਿਲਕੁਲ ਆਹ ਦੇਖੋ ਅੱਧੀ ਪੱਗ ਦੀਂਹਦੀ ਪਈ ਆ ਸਾਡੇ ਚੈਨ ਸਿੰਘ ਅੰਕਲ ਜੀ, ਨੰਬਰਦਾਰ ਚੈਨ ਸਿੰਘ ਜੀ। ਨਾਲ ਸਾਡਾ ਵੀਰ ਤੇਜਾ ਜਿਹੜਾ ਦੁਨੀਆ ਛੱਡ ਕੇ ਜਾ ਚੁੱਕਾ ਹੈ ਵੀ ਭਰ ਜਵਾਨੀ ਦੇ ਵਿੱਚ ਹੀ। ਇਹ ਆਪਣੇ ਬਿੱਲਾ ਭਾਜੀ ਆ ਗਏ, ਬਾਹਰ ਪ੍ਰਦੇਸ਼ਾਂ ਵਿੱਚ ਆ ਕਾਲਾ ਬਿੱਲਾ, ਬਹੁਤ ਵਧੀਆ ਪਰਿਵਾਰ ਆ ਸਾਡੇ, ਬਿੱਲਾ ਭਾਜੀ ਆ ਗਏ। ਉਸ ਤੋਂ ਬਾਅਦ ਆਹ ਕੌਣ ਆ ਗੋਪੀ? ਆਹ ਦੇ ਆਹ ਦੱਸ ਯਾਰ, ਬਿੱਲੇ ਭਾਈ ਦੇ ਨਾਲ ਆਹ ਕੌਣ ਆ? ਇਹ ਰਾਣਾ ਅੰਕਲ ਤਾਂ ਨਹੀਂ? ਆਈ ਆਹ ਦੇ, ਇਹ ਕੌਣ ਆ? ਆਹ ਵਾਲੇ ਦੂਜੇ ਨੰਬਰ ਤੇ ਇੱਧਰੋਂ ਆਹ।
ਇਹਦਾ ਵੀ ਮੈਨੂੰ ਪਛਾਣ ਨਹੀਂ ਆ।
ਲਓ ਜੀ, ਇਹ ਵੀ ਪਛਾਣ ਨਹੀਂ ਹੋ ਰਹੀ, ਇਹ ਜ਼ਰੂਰ ਦੱਸਿਓ ਕਿਸੇ ਨੂੰ ਨਾਮ ਪਤਾ ਹੋਵੇ। ਤੇ ਇੱਧਰ ਲਾਸਟ ਤੇ ਇਹ ਅੰਕਲ ਦਾ ਕੀ ਨਾਮ ਆ?
ਇਹਦਾ ਨਾਮ ਮੇਰੇ ਗੁਰਨੇਕ ਸਿੰਘ।
ਸ਼ਾਇਦ ਗੁਰਨੇਕ ਸਿੰਘ ਅੰਕਲ ਜੀ ਸਾਨੂੰ ਜਿੰਨੇ ਕੁ ਲੱਗ ਰਹੇ ਆ। ਬਾਕੀ ਇਹ ਉੱਪਰਲੀ ਜਿਹੜੀ ਲੇਅਰ, ਸਾਰੇ ਨਾਮ ਤੁਹਾਨੂੰ ਜਿਹੜੇ ਜਿਹੜੇ ਪਤਾ ਦੱਸਦੇ ਆ ਜੀ। ਜਿਹੜੇ ਰਹਿ ਗਏ ਹੋਣ ਜ਼ਰੂਰ ਸਾਨੂੰ ਦੱਸਿਓ ਕਿ ਭਾਈ ਤੁਸੀਂ ਇਹਨਾਂ ਚੋਂ ਕਿਹਨੂੰ ਜਾਣਦੇ ਆ, ਜਿਹੜਾ ਨਾਮ ਅਸੀਂ ਗਲਤ ਲਿਆ ਹੋਵੇ। ਥੱਲੇ ਫੋਟੋਗ੍ਰਾਫਰ ਵੀਰ ਨੇ ਬੜੀ ਸੋਹਣੀ ਫੋਟੋ ਖਿੱਚੀ ਆ। ਆ ਦੇਖੋ, ਬਾਈ ਬੈਠਣ ਲੱਗਾ ਸੀ ਸਾਡਾ ਅੰਕਲ ਤੇ ਉਹਨੂੰ ਬੈਠਣ ਨਹੀਂ ਦਿੱਤਾ ਵਿਚਾਰਾ, ਫੋਟੋ ਵਿੱਚ ਵੀ ਖੜਾ ਹੀ ਆਇਆ ਹਨਾ। ਤੇ ਉਸ ਤੋਂ ਬਾਅਦ ਇਹਨਾਂ ਦਾ ਨਾਮ ਨਹੀਂ ਸਾਨੂੰ ਪਤਾ, ਜੇ ਕਿਸੇ ਨੂੰ ਪਤਾ ਹੋਵੇ ਜ਼ਰੂਰ ਦੱਸਿਓ। ਉਸ ਤੋਂ ਬਾਅਦ ਆਹ ਕੌਣ ਆ ਗੋਪੀ? ਇੱਧਰ ਆ ਜਾ ਮੇਰੇ ਲਾਗੇ ਮੇਰਾ ਭਰਾ ਜਰਾ।
ਇਹ ਤੀਰਥ ਅੰਕਲ, ਗੁੱਗੂ ਦਾ ਡੈਡੀ।
ਇਹ ਸਾਡੇ ਗੁੱਗੂ ਵੀਰ ਦੇ ਡੈਡੀ, ਗੁੱਗੂ ਵੀਰ ਵੀ ਦੁਨੀਆ ਤੋਂ ਜਾ ਚੁੱਕਾ ਆ, ਉਹਦੇ ਫਾਦਰ ਸਾਹਿਬ। ਉਸ ਤੋਂ ਬਾਅਦ ਇਹ ਪਿੱਛੇ ਸਾਡੇ ਜਿੰਦਰ ਭਾਜੀ, ਸਾਰੇ ਜਾਣਦੇ ਫੋਟੋਗ੍ਰਾਫਰ ਸਾਹਿਬ। ਉਸ ਤੋਂ ਬਾਅਦ ਇਹ ਜੱਗੀ ਵੀਰ ਸਾਡਾ, ਜੱਗੀ ਤੋਂ ਅੱਗੇ ਬੈਠਾ ਸਟੀਵਨ, ਸਟੀਵਨ ਤੋਂ ਅੱਗੇ ਹੇਮਰਾਜ ਸਕੂਟਰਾਂ ਵਾਲੇ। ਇੱਕ ਬੰਦਾ ਹੋਰ ਰਹਿ ਗਿਆ ਗੋਪੀ, ਆ ਕੌਣ ਆ ਵੀ ਦੇਖੀਆਂ ਦੇ ਆ ਜੱਗੀ ਤੋਂ ਮੂਹਰੇ।
ਇਹਦੀ ਵੀ ਇਹਦੀ ਵੀ ਨਹੀਂ ਪਛਾਣ ਹੈਗੀ।
ਇਹ ਬੰਦਾ ਨਹੀਂ ਪਛਾਣ ਹੋ ਰਿਹਾ, ਜੇ ਕਿਸੇ ਨੂੰ ਪਤਾ ਹੋਵੇ ਤਾਂ ਜ਼ਰੂਰ ਦੱਸਿਓ। ਆਹ ਲਓ, ਕਲੋਜ਼ ਵੀ ਕਰ ਦਿੰਦੇ ਆਪਾਂ। ਇਹ ਆਪਣੇ ਹੇਮਰਾਜ ਸਾਹਿਬ ਆ ਗਏ। ਉਸ ਤੋਂ ਬਾਅਦ ਇਹ ਪਵਨੀ ਭਾਜੀ ਆ ਗਏ ਜੀ ਉੱਪਰ। ਆ ਦੇਖੋ, ਆ ਪਵਨੀ ਸਾਹਿਬ ਆ ਗਏ, ਪਵਨੀ ਦੇ ਬਲਜੀਤ ਮੁੱਦਰ ਜੀ ਪੰਚ ਸਾਹਿਬ ਸਾਡੇ। ਠੀਕ ਹੈ ਜੀ। ਆ ਦੇਖੋ, ਹਲਕੀ ਜਿਹੀ ਉਮਰ ਦੇ ਸੀਗੇ ਹਲੇ, ਛੋਟਾ ਜਿਹਾ ਪਰਨਾ ਬੰਨਿਆ ਹੋਇਆ। ਉਸ ਤੋਂ ਅੱਗੇ ਅੰਕਲ ਜੀ ਕੌਣ ਆ ਖੇੜੇ ਤੋਂ?
ਇਹ ਸਰਦਾਰ ਲਹਿੰਬਰ ਸਿੰਘ ਜੀ।
ਸਰਦਾਰ ਲਹਿੰਬਰ ਸਿੰਘ ਖੇੜੇ ਤੋਂ। ਤੇ ਇਹ ਭਾਈ ਸਾਹਿਬ ਕੌਣ ਆ? ਜੇ ਕਿਸੇ ਨੂੰ ਪਤਾ ਹੋਵੇ ਜ਼ਰੂਰ ਦੱਸਿਓ, ਸਾਨੂੰ ਪਛਾਣ ਨਹੀਂ ਆ ਰਹੀ ਕਈ ਬੰਦਿਆਂ ਦੀ।
ਇਹਨਾਂ ਦਾ ਵੀ ਨਹੀਂ ਪਤਾ।
ਇਹ ਅੰਕਲ ਜੀ ਕੌਣ ਹੈ ਪਤਾ? ਇਹਨਾਂ ਨੇ ਮੂੰਹ ਘੁਮਾਇਆ ਹੋਇਆ ਆ।
ਨਹੀਂ।
ਇਹਨਾਂ ਦਾ ਮੈਨੂੰ ਨਹੀਂ ਪਤਾ। ਤੇ ਇਹ ਅੰਕਲ ਜੀ ਪਿੱਛੇ?
ਇਹ ਤਾਇਆ।
ਤਾਇਆ ਕਿਹਦਾ? ਤਾਇਆ ਜੀ?
ਗੁਰਨਾਮ ਤਾਇਆ, ਗੁਰਨਾਮ ਤਾਇਆ।
ਇਹ ਤਾਇਆ ਗੁਰਨਾਮ ਸਿੰਘ ਜੀ ਹਨਾ। ਤੇ ਇਹ ਬਜ਼ੁਰਗ ਕੌਣ ਹੈ ਜੀ?
ਹਾਂ, ਇਹ ਇਹ ਆਪਣੇ ਗੇਜਾ ਜੀ।
ਇਹ ਅੱਛਾ, ਲਓ ਜੀ, ਆਰੇ ਵਾਲੇ ਗੇਜਾ ਭਾਪਾ ਜੀ ਨੂੰ ਕਹਿੰਦੇ ਸਾਰੇ।
ਆਰੇ ਵਾਲੇ ਗੇਜਾ ਅੰਕਲ।
ਦੇਖੋ ਹਲੇ ਇਹ ਮਹਾਰਾਜ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਆ।
ਮਾਲਾ ਫੇਰ ਰਹੇ ਅੱਜ ਕੱਲ੍ਹ।
ਤੇ ਹਾਂ ਬਿਲਕੁਲ ਜੀ, ਅੱਜ ਕੱਲ੍ਹ ਮਾਲਾ ਫੇਰ ਰਹੇ ਆ। ਤੇ ਇਹ ਹੈ ਜੀ ਪੁਰਾਣੀ ਯਾਦ। ਦੇਖੋ ਕਿੰਨੇ ਸੱਜਣ ਮਿੱਤਰ ਪਿਆਰੇ ਇਸ ਦੁਨੀਆ ਤੋਂ ਜਾ ਚੁੱਕੇ ਆ। ਤੇ ਦਿਲ ਕੀਤਾ ਇਹ ਸਾਂਝੀ ਕੀਤੀ ਜਾਵੇ ਤਸਵੀਰ। ਤੇ ਕਿਹੋ ਜਿਹੀਆਂ ਦੇਖੋ ਜਵਾਨੀ ਵੇਲੇ ਕਈ ਵੀਰ ਸੀਗੇ, ਅੱਜ ਬੁਢਾਪੇ 'ਚ ਪਹੁੰਚ ਚੁੱਕੇ ਆ। ਤੇ ਜਰੂਰ ਸ਼ੇਅਰ ਕਰਿਓ, ਜਿਨ੍ਹਾਂ ਦੇ ਨਾਮ ਰਹਿ ਗਏ ਸਾਨੂੰ ਨਹੀਂ ਪਤਾ ਉਹਨਾਂ ਤੋਂ ਮਾਫੀ ਚਾਹੁੰਦੇ ਆ। ਤੇ ਜੇ ਕਿਸੇ ਨੂੰ ਪਤਾ ਹੋਵੇ ਉਹਨਾਂ ਦੇ ਨਾਮ ਵੀਰ ਜੀ ਜਰੂਰ ਫੋਟੋ 'ਚ ਮੈਂਸ਼ਨ ਕਰਿਓ। ਤੇ ਕਿਹਨੇ ਕਿਹਨੇ ਉਹ ਜਿਹੜੀ ਇਲੈਕਸ਼ਨ ਆ ਦੇਖੀ ਸੀਗੀ ਜਦੋਂ ਅੰਕਲ ਸਾਧੂ ਸਿੰਘ ਸਰਪੰਚ ਬਣੇ ਸੀਗੇ, ਤਾਂ ਜਰੂਰ ਉਹ ਸੰਨ ਵੀ ਜਰੂਰ ਸਾਨੂੰ ਦੱਸਿਓ ਭਾਈ।
ਆਹ ਤਾਇਆ।
ਤੇ ਇਹੋ ਜਿਹੀ ਯਾਦ ਹੈ ਪਿੰਡ ਦੀ ਪੁਰਾਣੀ। ਸੋਚਿਆ ਸਾਰੇ ਵੀਰਾਂ ਭੈਣਾਂ ਪ੍ਰਦੇਸ਼ਾਂ ਵਿੱਚ ਬੈਠੇ ਆ, ਜਿਹਨਾਂ ਨੂੰ ਬਹੁਤ ਬਹੁਤ ਦੇਰ ਹੋ ਗਈ ਆ, ਕਈ ਯਾਰੀਆਂ ਦੋਸਤੀਆਂ ਛੁੱਟ ਗਈਆਂ, ਘਰ ਪਰਿਵਾਰ ਛੱਡ ਕੇ ਬਾਹਰ ਬੈਠੇ, ਉਹਨਾਂ ਨੂੰ ਇਹ ਯਾਦ ਤਾਜ਼ੀ ਕਰਵਾਈ ਜਾਵੇ। ਤੇ ਇੱਦਾਂ ਹੀ ਇੱਕ ਹੋਰ ਜਿਹੜੀ ਫੋਟੋ ਆ ਖੇੜੇ ਗਰਾਊਂਡ ਦੀ ਆ, ਜਦੋਂ ਅੰਕਲ ਜੀ ਸਰਪੰਚ ਸੀਗੇ। ਤੇ ਇਹਦੇ ਗੱਭੇ ਖੜੇ ਆ ਜੀ ਸਾਡੇ ਮਾਸਟਰ ਜਸਵੀਰ ਸਿੰਘ ਸੰਧੂ ਜੀ, ਤੇ ਕੋਈ ਪ੍ਰੋਗਰਾਮ ਸੀ ਉਦੋਂ ਦੀ ਫੋਟੋ ਆ ਜੀ ਇਹ। ਤੇ ਇੱਦਾਂ ਦੀਆਂ ਗੱਲਾਂ ਬਾਤਾਂ ਦੇਖੋ, ਫੋਟੋਆਂ ਵਿੱਚ ਬੰਦੇ ਲੱਗਦੇ ਆ ਜਿਵੇਂ ਅੱਜ ਵੀ ਸਾਡੇ ਨਾਲ ਇਹ ਗੱਲਾਂ ਕਰਨ ਨੂੰ ਫੋਟੋਆਂ ਤਿਆਰ ਆ। ਤੇ ਇੰਨੀਆਂ ਕੁ ਬੇਨਤੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।